ਜੀ, ਸਭ ਤੋਂ ਪਹਿਲਾਂ ਤਾਂ ਮੈਂ ਰਹਿੰਦਾ ਸੀਗਾ ਪਿੰਡ। ਪਿੰਡ ਰਹਿੰਦਿਆਂ ਮੈਂ ਬਾਰਾਂ ਤੋਂ ਤੇਰਾਂ ਸਾਲ ਤਾਂ ਵੀਲ ਚੇਅਰ 'ਤੇ ਹੀ ਰਿਹਾ। ਮੈਨੂੰ ਤਿੰਨ ਚਾਰ ਸਾਲ, ਪੰਜ ਸਾਲ ਤਾਂ ਪਤਾ ਹੀ ਨਹੀਂ ਲੱਗਿਆ, ਮੈਨੂੰ ਚੱਕ ਕੇ ਫਿਰੀ ਗਏ ਨੇ। ਉੱਥੇ ਮੇਰੀ ਆਪਰੇਸ਼ਨ ਕਰਵਾਇਆ ਜੀ ਇੱਕ ਵਾਰੀ, ਉਹ ਆਪਰੇਸ਼ਨ ਨਾਲ ਕੋਈ ਖਾਸ ਫਰਕ ਨਹੀਂ ਪਿਆ।
ਇਹ ਸਤਨਾਮ ਸਿੰਘ ਹੁਣਾਂ ਦੀ ਗੱਲ ਹੈਗੀ, ਸਤਨਾਮ ਸਿੰਘ ਹੁਣਾਂ ਨਾਲ ਦੋਸਤੀ ਕਿਵੇਂ ਪੈ ਗਈ ਤੁਹਾਡੀ? ਉਸ ਤੋਂ ਬਿਨਾਂ ਜਦੋਂ ਫਿਰ ਬਾਹਰ ਲੋਕਾਂ ਜਦੋਂ ਐਕਸਰਸਾਈਜ਼ ਕਰਨਾ ਜਾਂ ਬਹੁਤ ਸਾਰੇ ਲੋਕ ਮਿਲਦੇ ਹੋਣਗੇ, ਉਹ ਵੀ ਬਹੁਤ ਗੱਲਾਂ ਬਣਾਉਂਦੇ ਹੋਣਗੇ, ਕੋਈ ਮਾੜਾ ਚੰਗਾ ਹੀ ਬੋਲਦੇ ਹੋਣਗੇ।
ਹਾਂਜੀ, ਬਹੁਤ ਲੋਕਾਂ ਨੇ ਕਿਹਾ।
ਮੇਰੇ ਮਾਤਾ ਜੀ ਨੇ ਨਾ, ਮੈਂ ਗੁਰਦੁਆਰਾ ਸਾਹਿਬ ਤੱਕ ਵੀ ਜਾਣਾ ਹੋਵੇ ਨਾ, ਮੇਰੇ ਕੱਪੜੇ ਪ੍ਰੈਸ ਕਰਕੇ, ਪੱਗ ਮੇਰੀ ਕੱਢ ਕੇ, ਜੁੱਤੀ ਮੇਰੀ ਸਾਫ਼ ਕਰਕੇ ਉਹਨਾਂ ਨੇ ਰੱਖਣੀ ਵੀ ਇਹਨੂੰ ਇਹ ਨਾ ਲੱਗੇ ਬਈ ਇਹ ਡਿਸੇਬਲ ਆ, ਬਈ ਇਹ handicapped ਆ।
My Punjabi TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਜਗਰੂਪ ਸਿੰਘ। ਅੱਜ ਤੁਹਾਨੂੰ ਮਾਛੀਵਾੜਾ ਦੇ ਉਹਨਾਂ ਦੋ ਨੌਜਵਾਨਾਂ ਨਾਲ ਮਿਲਾਵਾਂਗੇ ਜੋ ਦੋਸਤੀ 'ਚ ਬਹੁਤ ਖਾਸ ਨੇ। ਦੋਸਤੀ ਕੋਈ ਬਹੁਤ ਪੁਰਾਣੀ ਨਹੀਂ ਪਰ ਗੂੜ੍ਹੀ ਬਹੁਤ ਹੈ। ਸਾਡੇ ਨਾਲ ਦੋਵੇਂ ਨੌਜਵਾਨ ਰਵਿੰਦਰ ਸਿੰਘ ਤੇ ਸਤਨਾਮ ਸਿੰਘ ਮੌਜੂਦ ਹੈ। ਦੋਵਾਂ ਨਾਲ ਗੱਲਬਾਤ ਕਰਾਂਗੇ। ਤੁਹਾਨੂੰ ਬਹੁਤ ਸਾਰੇ ਪਹਿਲਾਂ ਵਿਜ਼ੂਅਲ ਦਿਖਾਏ ਤੇ ਹੁਣ ਅੱਗੇ ਵੀ ਵਿਖਾਵਾਂਗੇ ਇੰਟਰਵਿਊ ਦੇ ਵਿੱਚ ਕਿ ਇਹਨਾਂ ਦੀ ਦੋਸਤੀ ਗੂੜ੍ਹੀ ਕਿਉਂ ਹੈ। ਠੀਕ ਹੈ ਜੀ, ਮੈਂ ਦੋਸਤੀ ਤੁਹਾਡੀ ਬਹੁਤ ਗੂੜ੍ਹੀ ਹੈ।
ਜੀ ਬਹੁਤ ਜੀ, ਬਿਲਕੁਲ ਜੀ। ਇਹ
ਪਹਿਲਾਂ ਮੈਨੂੰ ਇਹ ਦੱਸ ਦਿਓ ਕਿ ਇਹ ਤੁਹਾਡੇ ਹੋਇਆ ਕੀ ਸੀ? ਇਹ ਤੁਹਾਨੂੰ ਜਿਹੜਾ ਆਮ ਅਸੀਂ ਖਬਰ ਦੇਖਦੇ ਹਾਂ, ਉਹਨਾਂ ਨੇ ਕਿਹਾ ਕਿ ਅਪਾਹਜ ਹੈ ਲੱਤਾਂ ਤੋਂ, ਇਹ ਹੋਇਆ ਕੀ ਸੀ?
ਜੀ ਸਰ, ਇਹ ਮੈਂ ਬਚਪਨ 'ਚ ਚਾਈਲਡਹੁੱਡ, ਜਦੋਂ ਮੈਂ ਬੱਚਾ ਸੀਗਾ ਤਾਂ ਮੇਰੇ ਘਰ ਦੇ ਨਾ ਮਤਲਬ ਕਾਫੀ ਜੀ ਸੀਗੇ, ਚਾਚੇ ਤਾਏ, ਉਹਨਾਂ ਦੇ ਚ ਬੱਚੇ ਸੀਗੇ, ਪਰ ਉਹ ਵੱਡੇ ਸੀਗੇ, ਹੁਣ ਬੱਚਿਆਂ 'ਚੋਂ ਮੈਂ ਨਿਆਣਾ ਸੀ। ਮੈਨੂੰ ਤਿੰਨ ਚਾਰ ਸਾਲ, ਪੰਜ ਸਾਲ ਤਾਂ ਪਤਾ ਹੀ ਨਹੀਂ ਲੱਗਿਆ, ਮੈਨੂੰ ਚੱਕ ਕੇ ਫਿਰੀ ਗਏ ਨੇ। ਬਈ ਚੱਕੀ ਫਿਰੀ ਜਾਣਾ, ਤੁਰਨ ਤਾਂ ਦਿੱਤਾ ਹੀ ਨਹੀਂ। ਪਿਆਰ ਬਹੁਤ ਸੀ, ਪਿਆਰ ਬਹੁਤ ਦਿੰਦੇ ਸੀ, ਇਕੱਲਾ ਇਕੱਲਾ ਨਿੱਕਾ ਸੀ ਅਤੇ ਉਹਨਾਂ ਨੇ ਚੱਕ ਕੇ ਫਿਰੀ ਜਾਣਾ ਮੈਨੂੰ। ਜਦੋਂ ਹੋਇਆ ਮੈਂ ਤਿੰਨ ਚਾਰ ਸਾਲ ਦਾ, ਮੇਰੇ ਘਰਦਿਆਂ ਨੇ ਗੌਰ ਕਰਨੀ ਸ਼ੁਰੂ ਕੀਤੀ ਵੀ ਇਹ ਤੁਰਦਾ ਨਹੀਂ। ਫਿਰ ਉਸ ਤੋਂ ਬਾਅਦ ਮੈਂ ਸਰਕਾਰੀ ਸਕੂਲੇ ਲੱਗ ਗਿਆ, ਆਪਣੇ ਪਿੰਡ ਹੀ ਸੀ ਮੇਰਾ ਅਤੇ ਉੱਥੇ ਸਰਕਾਰੀ ਸਕੂਲ ਲੱਗੇ। ਉੱਥੇ ਮੇਰੀ ਆਪਰੇਸ਼ਨ ਕਰਵਾਇਆ ਜੀ ਇੱਕ ਵਾਰੀ, ਉਹ ਆਪਰੇਸ਼ਨ ਨਾਲ ਕੋਈ ਖਾਸ ਫਰਕ ਨਹੀਂ ਪਿਆ।
ਇਹ ਆਪਰੇਸ਼ਨ ਕਾਹਦਾ ਕਰਾਇਆ ਇਹਨਾਂ ਨੇ, ਕੀ ਕਿਹਾ ਕਿ ਲੱਤਾਂ ਨੂੰ ਹੋਇਆ ਕੀ ਹੈ?
ਆਪਰੇਸ਼ਨ ਜੀ ਉਹ ਕਹਿੰਦੇ ਸੀਗੇ ਕਮਜ਼ੋਰੀ ਆ, ਵੀ ਪੋਲੀਓ ਆ, ਅਤੇ ਉਹਨਾਂ ਨੇ ਆਪਰੇਸ਼ਨ ਕੀਤਾ ਸੀਗਾ। ਮੇਰੇ ਲੈਗਸ ਦੇ ਆ ਬੈਕ ਸਾਈਡ 'ਤੇ ਜਗ੍ਹਾ ਸੀ, ਇੱਥੋਂ ਆਪਰੇਸ਼ਨ ਹੋਇਆ ਸੀਗਾ, ਟਾਂਕੇ ਟੂਕੇ ਲੱਗੇ ਸੀਗੇ।
ਫਿਰ ਉਸ ਤੋਂ ਬਾਅਦ ਇਹ ਸਤਨਾਮ ਸਿੰਘ ਹੁਣਾਂ ਦੀ ਗੱਲ ਆ ਗਈ, ਸਤਨਾਮ ਸਿੰਘ ਹੁਣਾਂ ਨਾਲ ਦੋਸਤੀ ਕਿਵੇਂ ਪੈ ਗਈ ਤੁਹਾਡੀ?
ਜੀ ਜੀ ਸਭ ਤੋਂ ਪਹਿਲਾਂ ਤਾਂ ਮੈਂ ਰਹਿੰਦਾ ਸੀਗਾ ਪਿੰਡ। ਪਿੰਡ ਰਹਿੰਦਿਆਂ ਮੈਂ ਬਾਰਾਂ ਤੋਂ ਤੇਰਾਂ ਸਾਲ ਤਾਂ ਵੀਲ ਚੇਅਰ 'ਤੇ ਹੀ ਰਿਹਾ। ਉਸ ਤੋਂ ਬਾਅਦ ਮਾਛੀਵਾੜਾ ਸਾਹਿਬ ਸਟੱਡੀ ਦੇ ਕਰਕੇ ਅਸੀਂ ਮਾਛੀਵਾੜਾ ਸਾਹਿਬ ਆ ਗਏ।
ਅੱਛਾ
ਮਾਛੀਵਾੜਾ ਸਾਹਿਬ ਮੈਂ ਇੱਕ ਦੋ ਜਗ੍ਹਾ ਹੋਰ ਰਹੇ ਚਲੋ, ਅਤੇ ਉਸ ਤੋਂ ਬਾਅਦ ਅਸੀਂ ਆਏ ਲੋਕਡਾਊਨ ਤੋਂ ਪਹਿਲਾਂ ਇੱਥੇ ਆਏ ਸੀਗੇ ਕਲੋਨੀ 'ਚ ਜਿੱਥੇ ਰਹਿੰਦੇ ਹਾਂ ਹੁਣ ਆਪਾਂ।
ਜੀ
ਅਤੇ ਸਾਡਾ ਲੋਕਡਾਊਨ 'ਚ ਸਾਡਾ ਮੇਲ ਹੋਇਆ, ਅਸੀਂ ਸਕੂਲੇ ਪੜ੍ਹਦੇ ਸੀਗੇ ਇਕੱਠੇ, ਸਾਡਾ ਮੇਲ ਹੋਇਆ ਲੋਕਡਾਊਨ 'ਚ।
ਜੀ
ਤੁਹਾਨੂੰ ਪਤਾ ਪੁਲਿਸ ਕਿਸੇ ਨੂੰ ਨਿਕਲਣ ਨਹੀਂ ਦਿੰਦੀ ਸੀ ਬਾਹਰ, ਪਰ ਅਸੀਂ ਫਿਰ ਵੀ ਸਵੇਰੇ ਸਵੇਰੇ ਆਪਣਾ ਵੀਲ ਚੇਅਰ ਮੇਰੇ ਕੋਲ ਹੁੰਦੀ ਸੀ।
ਹਾਂਜੀ,
ਇਹਨੇ ਕਹਿਣਾ ਚੱਲ ਵੀ ਕਿਤੇ ਨਾ ਕਿਤੇ ਮਾੜਾ ਮੋਟਾ ਘੁੰਮੇ ਆਉਂਦੇ ਹਾਂ ਆਪਾਂ, ਵੀ ਮੁੜ ਕੇ ਸਾਰਾ ਦਿਨ ਘਰੇ ਹੀ ਰਹਿਣਾ। ਵੀਲ ਚੇਅਰ 'ਤੇ ਜਾਣਾ, ਘੁੰਮੇ ਆਉਣਾ, ਮੁੜ ਆਉਣਾ। ਇੱਦਾਂ ਹੀ ਚੱਲਦਾ ਰਿਹਾ, ਚੱਲਦਾ ਰਿਹਾ। ਚੱਲਦੇ ਚੱਲਦੇ ਅਤੇ ਹੌਲੀ ਹੌਲੀ ਅਸੀਂ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ। ਸਾਡੇ ਨੇੜੇ ਹੀ ਆ, ਬਹੁਤ ਨੇੜੇ ਆ, ਅਤੇ ਗੁਰਦੁਆਰਾ ਸਾਹਿਬ ਚਲੇ ਜਾਣਾ, ਉੱਥੇ ਅਸੀਂ ਗੱਲਾਂ ਬਾਤਾਂ ਕਰਦੇ। ਇੱਕ ਦਿਨ ਮੈਨੂੰ ਇਹਨੇ ਪੁੱਛਿਆ ਵੀ ਤੇਰੇ ਕੋਲ ਸਟੈਂਡ ਹੈਗਾ, ਬਈ ਮੈਂ ਦੇਖਿਆ ਵੀ ਤੇਰੇ ਕੋਲ ਸਟੈਂਡ ਪਿਆ।
ਤੁਰਨ ਵਾਲਾ ਸਟੈਂਡ।
ਹਾਂ ਹਾਂ, ਉਹ ਦੋ ਟਾਇਰਾਂ ਵਾਲਾ। ਕਹਿੰਦਾ ਤੇਰੇ ਕੋਲ ਸਟੈਂਡ ਪਿਆ? ਮੈਂ ਕਿਹਾ ਹਾਂ ਹੈਗਾ ਵਾ। ਕਹਿੰਦਾ ਤੂੰ ਉਹ ਚੱਕ ਲਿਆ ਕਰ, ਵੀ ਪਿੱਛੇ ਤੇਰੀ ਮੈਂ ਖੜ੍ਹਾ ਆ, ਤੈਨੂੰ ਮੈਂ ਡਿੱਗਣ ਨਹੀਂ ਦਿੰਦਾ।
ਇੰਨਾ ਕਹਿਣ ਦਾ ਫਿਰ ਐਂ ਸੀ ਹੌਸਲਾ ਹੋ ਗਿਆ ਜੀ ਬਈ ਹਾਂ ਕੋਈ ਗੱਲ ਨਹੀਂ, ਜੇ ਉਹਨੇ ਕਿਹਾ ਤਾਂ ਉਹ ਨਹੀਂ ਡਿੱਗਣ ਦਿੰਦਾ ਭਾਈ, ਯਕੀਨ ਕਰਨਾ ਵੀ ਚਾਹੀਦਾ ਕਿਸੇ 'ਤੇ। ਮੈਂ ਕੀਤਾ ਇਹਦੇ 'ਤੇ ਯਕੀਨ, ਪਿੱਛੇ ਪਿੱਛੇ ਮੇਰੇ ਸਤਨਾਮ, ਅੱਗੇ ਅੱਗੇ ਮੈਂ, ਸਟੈਂਡ ਰੱਖ ਕੇ ਬਸ ਸਟੈਂਡ ਦੇ ਸਹਾਰੇ ਚੱਲਦੇ ਗਏ ਅਸੀਂ।
ਉਸ ਤੋਂ ਬਾਅਦ ਫਿਰ ਉਹ ਸਟੈਂਡ ਤੇ ਚੱਲਣ ਲੱਗ ਗਏ।
ਜੀ, ਤਿੰਨ ਤੋਂ ਚਾਰ ਮਹੀਨੇ ਉਹ ਸਟੈਂਡ ਨਾਲ ਚੱਲੇ ਹਾਂ ਅਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਮੂਹਰੇ ਜਾ, ਗੁਰੂ ਸਾਹਿਬ 'ਚ ਮੇਰਾ ਬਹੁਤ ਯਕੀਨ ਹੈ ਜੀ। ਅਸੀਂ ਮੱਥਾ ਟੇਕਣਾ ਡੇਲੀ, ਹੁਣ ਵੀ ਮੇਰੀ ਰੂਟੀਨ ਆ, ਮੈਂ ਗੁਰਦੁਆਰਾ ਸਾਹਿਬ ਆਉਣ ਗਰਾਊਂਡ 'ਚ ਆਉਣ ਲੱਗੇ ਨੇ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਟਾਫਟ ਫਿਰ ਗਰਾਊਂਡ ਆਉਣਾ, ਆ ਕੇ ਮੇਰੇ ਕੋਲ ਹੈਡਫੋਨਸ ਨੇ, ਚੌਪਈ ਸਾਹਿਬ ਦਾ ਪਾਠ ਲਾਉਣਾ ਆ, ਪਾਠ ਸੁਣਦੇ ਸੁਣਦੇ ਨੇ ਪਹਿਲਾਂ ਮੈਂ ਰਾਊਂਡ ਲਾਉਣੇ ਨੇ, ਫਿਰ ਆਪਣੀ ਜਿਹੜੀ ਐਕਸਰਸਾਈਜ਼ ਆ ਉਹ ਕਰਨੀ ਆ।
ਕਿੰਨਾ ਚਿਰ ਗਰਾਊਂਡ ਲਾਉਂਦੇ ਹੋ, ਕਿੰਨੀ ਐਕਸਰਸਾਈਜ਼ ਕਰਦੇ ਹੋ?
ਮੈਂ ਦੋ ਤੋਂ ਢਾਈ ਘੰਟੇ ਲੱਗਦੇ ਨੇ ਮੇਰੇ।
ਲੱਤਾਂ ਤੋਂ ਅਪਾਹਜ ਹੋਣ ਦੇ ਬਾਵਜੂਦ ਵੀ ਦੋ ਢਾਈ ਘੰਟੇ?
ਕੌਣ ਕਹਿੰਦਾ ਜੀ ਅਪਾਹਜ ਲੋਕਾਂ ਦੀ? ਮੈਂ ਇਹੀ ਚੀਜ਼ ਤਾਂ ਸਾਬਿਤ ਕਰਨੀ ਹੈ ਜੀ, ਨਹੀਂ ਤਾਂ ਮੈਨੂੰ ਕੋਈ ਹੈ ਨਹੀਂ ਸੀ ਐਡਾ। ਇਹੀ ਚੀਜ਼ ਤਾਂ ਆਪਾਂ ਸਾਬਿਤ ਕਰਨੀ ਆ ਵੀ ਅਪਾਹਜ ਜਿਹੜਾ ਨਾ ਉਹ ਬੰਦੇ ਦੀ ਸੋਚ ਹੁੰਦੀ ਆ। ਇਹ ਚੀਜ਼ਾਂ ਮੈਂ ਸੈੱਟ ਕਰਨੀਆਂ ਨੇ ਬਈ ਬੰਦਾ ਜਿਹੜਾ ਉਹ ਕਦੇ ਅਪਾਹਜ ਨਹੀਂ ਹੁੰਦਾ ਜੀ। ਆਪਾਂ ਇਹ ਚੀਜ਼ ਹੀ ਸੈੱਟ ਕਰਨੀ ਆ ਬਸ।
ਚਲੋ ਮੈਂ ਵੀ ਉਹ ਸਕ੍ਰਿਪਟ ਹਿਸਾਬ ਨਾਲ ਅਪਾਹਜ ਲਫ਼ਜ਼ ਬੋਲਤਾ, ਤੁਹਾਡੇ ਤੋਂ ਇਹੀ ਗੱਲ ਪੁੱਛਣੀ ਸੀ ਹੈ ਨਾ।
ਜੀ,
ਤੇ ਚਲੋ ਬੰਦਾ ਕਿ ਦਿਮਾਗੋਂ ਅਪਾਹਜ ਹੁੰਦਾ, ਬੰਦਾ ਲੱਤੋਂ ਕੋਈ ਅਪਾਹਜ ਨਹੀਂ ਹੈ।
ਜੀ ਜੀ ਬਿਲਕੁਲ ਜੀ। ਲੋਕਾਂ ਦੀ ਸੋਚ ਜਿਹੜੀ ਹੈ ਨਾ ਉਹ ਅਪਾਹਜ ਆ ਜੀ। ਹੁਣ ਮੈਂ ਤੁਸੀਂ ਜਿਹੜੀਆਂ ਕੈਪੇਬਿਲਿਟੀਆਂ ਮੇਰੇ 'ਚ ਨੇ, ਰੱਬ ਨੇ ਜੋ ਮੈਨੂੰ ਬਖਸ਼ਿਆ, ਕਲਮ ਮੈਨੂੰ ਬਖਸ਼ੀ ਆ, ਗਲਾ ਮੈਨੂੰ ਬਖਸ਼ਿਆ, ਜੋ ਚੀਜ਼ਾਂ ਮੈਨੂੰ ਬਖਸ਼ੀਆਂ ਨੇ ਉਹ ਤੁਹਾਡੇ ਕੋਲ ਨਹੀਂ, ਅਤੇ ਜੋ ਤੁਹਾਨੂੰ ਬਖਸ਼ੀਆਂ ਨੇ ਉਹ ਮੇਰੇ ਕੋਲ ਨਹੀਂ। ਹਰ ਇੱਕ ਬੰਦੇ 'ਚ ਕੋਈ ਨਾ ਕੋਈ ਖੂਬੀ ਅਤੇ ਕੋਈ ਨਾ ਕੋਈ ਕਮੀ ਜ਼ਰੂਰ ਹੁੰਦੀ ਹੈ ਜੀ।
ਅੱਛਾ, ਮੈਂ ਦੱਸ ਦਵਾਂ ਦਰਸ਼ਕਾਂ ਨੂੰ, ਇਹ ਵੀਰ ਲਿਖਦਾ ਬਹੁਤ ਸੋਹਣਾ ਹੈ ਤੇ ਨਾਲ ਗਾਉਣ ਦਾ ਵੀ ਸ਼ੌਂਕ ਰੱਖਦਾ। ਇੱਕ ਦੋ ਤੁਹਾਡੇ ਕੋਲ ਗੀਤ ਵੀ ਸੁਣ ਲਾਂਗੇ, ਸੁਣਾ ਦਿਓ ਕੋਈ।
ਜੀ ਬਿਲਕੁਲ, ਕੋਈ ਹਾਂ। ਡਸਟਬੀਨਾਂ ਜਿਹੇ ਸਾਲੇ ਮਾਈਂਡ ਨੇ ਲੋਕਾਂ ਦੇ, ਭਰੀ ਫਿਰਦੇ ਨੇ ਅੰਤਾਂ ਦਾ ਗੰਦ ਉਸ 'ਚ। ਹੋ ਡਸਟਬੀਨਾਂ ਜਿਹੇ ਸਾਲੇ ਮਾਈਂਡ ਨੇ ਲੋਕਾਂ ਦੇ, ਭਰੀ ਫਿਰਦੇ ਨੇ ਅੰਤਾਂ ਦਾ ਗੰਦ ਉਸ 'ਚ। ਹੋ ਤੁਰੀ ਜਾਂਦੀ ਕੁੜੀ ਨੂੰ ਜੋ ਅੱਖਾਂ ਨਾ ਸਕੈਨ ਕਰੇ, ਤੁਰੀ ਜਾਂਦੀ ਕੁੜੀ ਨੂੰ ਜੋ ਅੱਖਾਂ ਨਾ ਸਕੈਨ ਕਰੇ, ਹਾਏ ਚੱਕੀ ਫਿਰਦੇ ਨੇ ਕੈਂਡਲਾਂ ਕਿਉਂ ਉਹ ਵੀਰ ਉਸ 'ਚ। ਹਾਏ ਚੱਕੀ ਫਿਰਦੇ ਨੇ ਕੈਂਡਲਾਂ ਕਿਉਂ ਉਹ ਵੀਰ ਉਸ 'ਚ। ਹੋ ਡਸਟਬੀਨਾਂ ਜਿਹੇ ਸਾਲੇ ਮਾਈਂਡ ਨੇ ਲੋਕਾਂ ਦੇ, ਭਰੀ ਫਿਰਦੇ ਨੇ ਅੰਤਾਂ ਦਾ ਗੰਦ ਉਸ 'ਚ। ਹੋ ਡਸਟਬੀਨਾਂ ਜਿਹੇ ਸਾਲੇ ਮਾਈਂਡ ਨੇ ਲੋਕਾਂ ਦੇ, ਭਰੀ ਫਿਰਦੇ ਨੇ ਅੰਤਾਂ ਦਾ ਗੰਦ ਉਸ 'ਚ। ਉਹ ਲੀਕ ਹੋਈ ਵੀਡੀਓ ਦਾ ਪਾਉਣ ਪਿੱਛੋਂ ਰੌਲਾ, ਕਿਉਂ ਲੋਈ ਲੀਕ ਹੋਈ ਵੀਡੀਓ ਦਾ ਪਾਉਣ ਪਿੱਛੋਂ ਰੌਲਾ, ਜਦੋਂ ਬਣਦੀਆਂ ਹੁੰਦੀਆਂ ਨੇ ਆਪੇ ਹੋਸ਼ 'ਚ। ਹਾਏ ਡਸਟਬੀਨਾਂ ਜਿਹੇ ਸਾਲੇ ਮਾਈਂਡ ਨੇ ਲੋਕਾਂ ਦੇ, ਭਰੀ ਫਿਰਦੇ ਨੇ ਅੰਤਾਂ ਦਾ ਗੰਦ ਉਸ 'ਚ। ਓ ਬਾਬਾ ਨਾਨਕਾ ਤੂੰ ਕਰ ਮਿਹਰ ਇਹਨਾਂ ਲੋਕਾਂ ਉੱਤੇ, ਓ ਬਾਬਾ ਨਾਨਕਾ ਤੂੰ ਕਰ ਮਿਹਰ ਇਹਨਾਂ ਲੋਕਾਂ ਉੱਤੇ, ਜਾਂਦੇ ਗਰਕ ਦੇ ਇਹਨੇ ਕਾਮ ਤੇ ਕਰੋਧ 'ਚ, ਹੋ ਜਾਂਦੇ ਗਰਕ ਦੇ ਇਹਨੇ ਕਾਮ ਤੇ ਕਰੋਧ 'ਚ। ਓ ਡਸਟਬੀਨਾਂ ਜਿਹੇ ਸਾਲੇ ਮਾਈਂਡ ਨੇ ਲੋਕਾਂ ਦੇ, ਭਰੀ ਫਿਰਦੇ ਨੇ ਅੰਤਾਂ ਦਾ ਗੰਦ ਉਸ 'ਚ।
ਕਿੰਨੇ ਕੁ ਗਾਣੇ ਲਿਖੇ ਨੇ ਹੋਰ ਤੁਸੀਂ?
ਗਾਣੇ ਹੈਗੇ ਨੇ ਜੀ, ਰੱਬ ਦੀ ਕਿਰਪਾ ਨਾਲ ਕਲਮ ਬਹੁਤ ਵਧੀਆ ਰੱਬ ਨੇ ਬਖਸ਼ੀ ਹੋਈ ਹੈ, ਗਾਣੇ ਲਿਖੀ ਜਾਈਦੇ ਨੇ ਬਸ।
ਤੇ ਫਿਰ ਤੁਸੀਂ ਕੀਤਾ ਕਿਸੇ ਨਾਲ ਕੰਟੈਕਟ, ਕਿਸੇ ਰਾਈਟਰ ਜਾਂ ਗੀਤਕਾਰ ਨਾਲ, ਕਿ ਮੈਂ ਤੁਹਾਨੂੰ ਗਾਣੇ ਦਿੰਦਾ, ਜਾਂ ਕਿ ਆਪੇ ਹੀ ਗਾਉਣੇ ਨੇ?
ਮੈਂ ਕੋਸ਼ਿਸ਼ ਤਾਂ ਇਹੀ ਹੈ ਜੀ, ਆਪਣੇ ਦਮ 'ਤੇ ਕੁਛ ਕੀਤਾ ਜਾਵੇ। ਜੇ ਕੋਈ ਲਊਗਾ ਵੀ ਤਾਂ ਆਪਾਂ ਜ਼ਰੂਰ ਦੇਵਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਐਡੀ।
ਚਲੋ ਹੁਣ ਸਤਨਾਮ ਸਿੰਘ ਨਾਲ ਵੀ ਤੁਹਾਨੂੰ ਮਿਲਾਉਂਦੇ ਹਾਂ। ਸਤਨਾਮ ਸਿੰਘ ਨੌਜਵਾਨ ਹੈ, ਇਹ ਇੱਕ ਦੁਕਾਨ ਦੁਕਾਨ ਦੇ ਉੱਪਰ ਮੋਟਰਸਾਈਕਲਾਂ ਨੂੰ ਜਿਹੜੀ ਟੇਪ ਕਰਦੇ ਆ, ਉੱਥੇ ਟੇਪ ਦਾ ਕੰਮ ਕਰਦਾ, ਨਾਲ ਸਿੱਖਦਾ ਤੇ ਨਾਲ ਇਸ ਨੌਜਵਾਨ ਦੀ ਮਦਦ ਕਰਦਾ। ਸਤਨਾਮ ਸਿੰਘ ਜੀ, ਸਵਾਗਤ ਹੈ ਤੁਹਾਡਾ ਵੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਠੀਕ ਕਿਹਾ ਜੀ ਪਹਿਲਾਂ ਜਿਵੇਂ ਕਿ ਤੁਹਾਡੀ ਦੋਸਤੀ ਕੋਈ ਬਹੁਤ ਪੁਰਾਣੀ ਨਹੀਂ ਪਰ ਗੂੜੀ ਬਹੁਤ ਹੈ?
ਹਾਂਜੀ ਹਾਂਜੀ, ਬਹੁਤ ਗੂੜੀ ਹੈ ਜੀ। ਓਕੇ, I think ਚਾਰ ਸਾਲ ਹੋ ਗਏ ਸਾਨੂੰ ਇਕੱਠਿਆਂ ਨੂੰ, ਬਟ ਪਿਆਰ ਸਾਡੇ 'ਚ ਦਸ ਸਾਲ ਤੋਂ ਵੀ ਵੱਧ ਕੇ ਆ।
ਹਾਂ।
ਇਸ
ਤੁਹਾਡੀ ਦੋਸਤੀ ਬਣੀ ਕਿਵੇਂ ਫਿਰ?
ਆਈ ਇਹ ਜਦੋਂ ਹੀ ਇੱਥੇ ਸ਼ਿਫਟ ਹੋਏ ਸੀ ਨਾ ਸਾਡੀ ਕਲੋਨੀ 'ਚ, ਇਹ ਨਹੀਂ ਸੀ ਇਹਨਾਂ ਦੀ ਫੈਮਿਲੀ ਹਾਲੇ ਸਮਾਨ ਸ਼ਿਫਟ ਕਰ ਰਹੇ ਸੀ, ਮੈਂ ਤਾਂ ਦੇਖਿਆ ਨਹੀਂ। ਇਹ ਜਦੋਂ ਨੈਕਸਟ ਡੇ ਮੈਂ ਇਹਨੂੰ ਦੇਖਿਆ, ਮੈਂ ਕਿਹਾ ਵੀ ਇਹ ਮੇਰੇ ਸਕੂਲੇ ਮੁੰਡਾ ਮੈਂ ਦੇਖਿਆ ਹੋਇਆ। ਚਲੋ ਹੌਲੀ ਹੌਲੀ ਫਿਰ ਬੁਲਾਉਣ ਲੱਗ ਗਏ ਅਸੀਂ, ਫਿਰ ਉੱਥੋਂ ਹੀ ਇੱਥੇ ਤੱਕ ਪਹੁੰਚ ਗਏ। ਹੁਣ ਅਸੀਂ ਇਕੱਠੇ ਹੁੰਦੇ ਹਾਂ ਹਮੇਸ਼ਾ, ਜਿੱਥੇ ਮਰਜ਼ੀ ਚੱਲੀਏ, ਗੁਰੂ ਘਰ ਕਿਤੇ ਪ੍ਰੋਗਰਾਮ ਕਿਤੇ ਵੀ ਚੱਲ ਜਾਈਏ, ਇਕੱਠੇ ਹੀ ਹੋਵਾਂਗੇ।
ਕਲਾਸ ਬਹੁਤ ਸਾਰੇ ਮੁੰਡੇ ਕੋਈ ਘੁੰਮਣ ਜਾਂਦਾ, ਕਿਤੇ ਜਾਂਦਾ, ਤਾਂ ਉਹ ਕਹਿੰਦਾ ਨਾ ਚੱਲ ਆ ਚੱਲੀਏ, ਤੂੰ ਤੁਸੀਂ ਤਾਂ ਇਹੀ ਕਹਿੰਦੇ ਕਿ ਮੈਂ ਤਾਂ ਇਹਦੇ ਨਾਲ ਜਾਣਾ, ਉਦੋਂ ਗੁੱਸਾ ਨਹੀਂ ਕਰਦੇ?
ਅਸੀਂ ਜਾਂਦੇ ਇਹਦੇ ਨਾਲ। ਨਹੀਂ ਨਹੀਂ, ਮੈਂ ਤਾਂ ਇਹਨੂੰ ਕਹਿੰਦਾ ਵੀ ਬਸ ਇਹਦੇ ਨਾਲ ਹੀ ਜਾਣਾ, ਜਿੱਥੇ ਜਾਣਾ ਵੀ ਇਹਦੇ ਨਾਲ ਜਾਣਾ।
ਹਾਂ।
ਹਾਂਜੀ।
ਉਸ ਤੋਂ ਬਿਨਾਂ ਜਦੋਂ ਫਿਰ ਬਾਹਰ ਲੋਕਾਂ ਜਦੋਂ ਐਕਸਰਸਾਈਜ਼ ਕਰਨਾ ਜਾਂ ਬਹੁਤ ਸਾਰੇ ਲੋਕ ਮਿਲਦੇ ਹੋਣਗੇ, ਉਹ ਵੀ ਬਹੁਤ ਗੱਲਾਂ ਬਣਾਉਂਦੇ ਹੋਣਗੇ, ਕੋਈ ਮਾੜਾ ਚੰਗਾ ਹੀ ਬੋਲਦੇ ਹੋਣਗੇ।
ਹਾਂਜੀ, ਬਹੁਤ ਲੋਕਾਂ ਨੇ ਕਿਹਾ। ਪਹਿਲਾਂ ਮੈਨੂੰ ਕਹਿੰਦਾ ਸੀ ਵੀ ਤੇਰੇ ਨਾਲ ਕਿੱਥੇ ਖੜੂਗਾ, ਕੀ ਕਰ ਲੂਗਾ ਇਹ ਤੇਰੇ ਨਾਲ, ਵੀ ਜੇ ਕੱਲ੍ਹ ਕਲਾਮ ਨੂੰ ਕੋਈ ਗੱਲਬਾਤ ਵੀ ਹੋ ਗਈ ਵੀ ਤੇਰੇ ਨਾਲ ਕਿੱਥੇ ਖੜ ਸਕਦਾ ਇਹ। ਮੈਨੂੰ ਆਹ ਲੋਕਾਂ ਨੇ ਗੱਲਾਂ ਕਹੀਆਂ ਹੋਈਆਂ ਨੇ।
ਹਾਂ।
ਹਾਂਜੀ।
ਫਿਰ ਉਹਨਾਂ ਨੂੰ ਸਾਬਤ ਕਰਤਾ ਵੀ ਕਿੱਥੇ ਖੜ ਸਕਦਾ ਇਹ?
ਹਾਂਜੀ, ਕਰਤਾ ਸਾਬਤ, ਆਹ ਤੁਹਾਡੇ ਸਾਹਮਣੇ ਆ।
ਹਾਂ।
ਆਪਣੇ ਪੈਰਾਂ 'ਤੇ ਖੜ੍ਹ ਸਕਦਾ, ਨਾਲ ਚੱਲ ਸਕਦਾ, ਜਿੱਥੇ ਮਰਜ਼ੀ ਲੈ ਜਾਓ, ਇਕੱਲਾ ਜਾ ਸਕਦਾ ਹੈ ਆਪਣੇ ਦਮ 'ਤੇ।
ਹੂੰ।
ਹਾਂਜੀ।
ਠੀਕ ਹੈ, ਮੈਂ ਤੁਸੀਂ ਖੜ ਸਕਦੇ ਹੋ ਹਰ ਜਗ੍ਹਾ।
ਜੀ ਕੋਈ ਗੱਲ ਨਹੀਂ, ਪਰਖਿਆ ਨਹੀਂ ਕਦੇ ਨਹੀਂ, ਯਾਰੀ ਕਦੇ ਪਰਖੀ ਨਹੀਂ ਜਾਂਦੀ।
ਹਾਂ।
ਉਹ ਜਿਹੜੀ ਪਰਖੀ ਗਈ ਉਹ ਯਾਰੀ ਉਹ ਕਾਹਦੀ। ਪਰ ਜਿਹੜੀ ਲੈ ਗਈ ਲੋਕਾਂ ਦੀ ਗੱਲ, ਬਈ ਲੋਕ ਇੱਦਾਂ ਕਹਿੰਦੇ ਨੇ, ਲੋਕਾਂ ਨੂੰ ਆਉਣ ਵਾਲੇ ਟਾਈਮ 'ਚ ਰੱਬ ਮਿਹਰ ਕਰੇ ਹਮੇਸ਼ਾ ਇਕੱਠੇ ਹੀ ਦਿਸਾਂਗੇ ਬਸ।
ਹੁਣ ਅੱਗੇ ਕੀ ਸੋਚਿਆ ਹੈ ਜ਼ਿੰਦਗੀ 'ਚ, ਮੈਂ ਕੋਈ ਗਾਣਾ ਕਰਨਾ ਹੈ ਜਾਂ ਗੀਤਕਾਰ ਬਣਨਾ ਜਾਂ ਕੋਈ ਹੋਰ ਕੰਮ ਕਰਨਾ ਹੈ?
ਜੀ ਮੇਰੀ ਪਹਿਲੀ ਜਿਹੜੀ ਪ੍ਰਿਓਰਿਟੀ ਸੀ ਉਹ ਤਾਂ ਮੇਰੀ ਸਰਕਾਰੀ ਜੋਬ ਦੀ ਸੀਗੀ। ਮੈਨੂੰ ਟੈਂਨਥ ਦੇ ਬੇਸ 'ਤੇ ਸਟਾਫ ਇਹ ਮੈਨੂੰ ਮਿਲੀ ਸੀਗੀ ਸੈਂਟਰ ਦੀ ਜੋਬ ਬੀ ਪੀ ਐਮ ਦੀ, ਪਰ ਉਹ ਮੇਰੀ ਡਿਸੇਬਿਲਿਟੀ ਉਹ ਕਹਿੰਦੇ ਤੁਹਾਡੀ ਐਲੀਜੀਬਲ ਨਹੀਂ ਹੈਗੀ, ਤੁਸੀਂ ਲੋਕੋਮੋਟਰਸ 'ਚ ਆਉਂਦੇ ਹੋ, ਬਈ ਆਲ ਡੈਡ ਤੁਹਾਡੀ ਬੋਡੀ ਹੈ, ਬਈ ਇਹ ਸਰਟੀਫਿਕੇਟ 'ਚ ਮੈਂਸ਼ਨ ਹੋਇਆ ਹੋਇਆ। ਉਹਦੇ ਕਰਕੇ ਉਹਨਾਂ ਨੇ ਕੋਈ ਖਾਸ ਦਿਲਚਸਪੀ ਨਹੀਂ ਮੈਨੂੰ ਦਿਖਾਈ। ਫਿਰ ਉਸ ਤੋਂ ਬਾਅਦ ਮੈਂ ਉਹ ਛੱਡਤਾ ਸੀਗਾ ਕੰਮ। ਅਤੇ ਹੁਣ ਇਸ ਟਾਈਮ ਮੈਂ ਫਰੀ ਹਾਂ, ਆਪਣੇ ਗਾਣੇ ਲਿਖੀ ਦੇ ਨੇ, ਵੇਟ ਕਰ ਰਹੇ ਹਾਂ ਬਈ ਰੱਬ ਸਭ ਦਾ ਟਾਈਮ ਲੈ ਕੇ ਆਉਂਦਾ, ਸਾਡਾ ਵੀ ਲੈ ਕੇ ਆਊਗਾ।
ਪਰਿਵਾਰਕ ਸਾਥ ਕਿਵੇਂ ਹੈ, ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਮੇਰੇ ਮਦਰ ਨੇ, ਫਾਦਰ ਨੇ ਅਤੇ ਦੀਦੀ ਨੇ ਮੇਰੇ ਅਤੇ ਬ੍ਰਦਰ ਆ, ਦਾਦੀ ਜੀ ਨੇ।
ਉਹ ਕਹਿੰਦੇ ਨਹੀਂ ਕਿ ਕਦੀ ਉਹਨਾਂ ਨੇ ਇਹ ਨਹੀਂ ਕਿਹਾ ਕਿ ਤੂੰ ਕਿੱਧਰ ਐਕਸਰਸਾਈਜ਼ਾਂ ਕਰਦਾ ਫਿਰਦਾ, handicap ਹੈ, ਲੱਤ ਬਾਂਹ ਨੁਕਸਾਨ ਕਰਾ ਲੇਗਾ ਕੋਈ?
ਨਹੀਂ ਨਹੀਂ ਜੀ, ਜੇ ਆਪਾਂ ਇਹ ਚੀਜ਼ਾਂ ਸੋਚਣ ਲੱਗੇ ਫਿਰ ਤਾਂ ਆਪਾਂ ਪਾਰ ਹੋ ਗਏ। ਮੇਰੇ ਮਦਰਸ ਨੇ ਜਾਂ ਮੇਰੇ ਸਿਸਟਰ, ਜਿੰਨੀ ਮੇਰੀ ਫੈਮਿਲੀ ਹੈ ਨਾ ਜੀ, ਉਹਨਾਂ ਨੇ ਕਦੇ ਮੈਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ। ਹੁਣ ਤੁਸੀਂ ਮੰਨੋ, ਮੈਂ ਆ ਤਾਂ ਗਰਾਊਂਡ ਕਰਕੇ ਕੱਪੜੇ ਪਾ ਕੇ ਆਇਆ ਵੀ ਹਾਂ ਆਪਾਂ ਐਕਸਰਸਾਈਜ਼ ਲਾਉਣੀ ਆ। ਮੇਰੇ ਮਾਤਾ ਜੀ ਨੇ ਨਾ, ਮੈਂ ਗੁਰਦੁਆਰਾ ਸਾਹਿਬ ਤੱਕ ਵੀ ਜਾਣਾ ਹੋਵੇ ਨਾ, ਮੇਰੇ ਕੱਪੜੇ ਪ੍ਰੈਸ ਕਰਕੇ, ਪੱਗ ਮੇਰੀ ਕੱਢ ਕੇ, ਜੁੱਤੀ ਮੇਰੀ ਸਾਫ਼ ਕਰਕੇ ਉਹਨਾਂ ਨੇ ਰੱਖਣੀ ਵੀ ਇਹਨੂੰ ਇਹ ਨਾ ਲੱਗੇ ਬਈ ਇਹ ਡਿਸੇਬਲ ਆ, ਬਈ ਇਹ handicapped ਆ। ਅਤੇ ਉਹਨਾਂ ਨੇ ਮੈਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ।
ਅਤੇ ਸਭ ਤੋਂ ਵੱਡਾ ਯੋਗਦਾਨ ਰਿਹਾ ਮੇਰੀ ਸਿਸਟਰ ਦਾ। ਜਦੋਂ ਜਦੋਂ ਜਿਵੇਂ ਤੁਹਾਨੂੰ ਦੱਸਿਆ ਮੈਂ ਵੀ ਮੈਂ ਛੋਟਾ ਹੁੰਦਾ ਸੀ ਅਤੇ ਬੱਚਿਆਂ ਨੂੰ ਪਿੰਡ 'ਚ ਬਹੁਤ ਸ਼ੌਂਕ ਹੁੰਦਾ ਜੀ, ਉਹ ਬਾਂਟੇ ਖੇਡਦੇ ਨੇ ਯਾਰ, ਮੈਂ ਵੀ ਜਾਵਾਂ ਉੱਥੇ। ਉਹ ਬਰੋਟੇ ਥੱਲੇ ਖੇਡਦੇ ਨੇ, ਮੈਂ ਵੀ ਜਾਵਾਂ ਉੱਥੇ। ਮੇਰੇ ਦੀਦੀ ਸੀਗੇ ਮੇਰੇ ਤੋਂ ਵੱਡੇ, ਉਹਨਾਂ ਨੇ ਮੈਨੂੰ ਜ਼ਿਆਦਾ ਰੁੜਨ ਨਹੀਂ ਦਿੱਤਾ ਕਿਉਂਕਿ ਧੁੱਪ ਹੁੰਦੀ ਸੀ, ਧੁੱਪ 'ਚ ਤੁਹਾਨੂੰ ਪਤਾ ਪੈਰ ਸੜਦੇ ਨੇ ਬੰਦੇ ਦੇ। ਰੁੜ ਰੁੜਨ ਨਹੀਂ ਦੇਣਾ ਉਹਨਾਂ ਨੇ ਮੈਨੂੰ, ਘਨੇੜੀ ਚੱਕ ਲੈਣਾ, ਜਿਵੇਂ ਆਪਾਂ ਬੈਗ ਚੱਕ ਲੈਂਦੇ ਹਾਂ, ਉਹਨਾਂ ਨੇ ਮੈਨੂੰ ਘਨੇੜੀ ਚੱਕ ਕੇ ਘੁਮਾਉਣਾ, ਬਹੁਤ ਘੁਮਾਇਆ ਉਹਨਾਂ ਨੇ ਮੈਨੂੰ।
ਉਹ ਕਦੀ ਮਨ 'ਚ ਇਹ ਨਹੀਂ ਆਉਂਦਾ ਕਿ ਮੈਂ ਜੇ ਠੀਕ ਹੁੰਦਾ ਤੇ ਮੈਂ ਵੀ ਮੈਂ ਆ ਵੀ ਕਰਨਾ ਸੀ, ਮੈਂ ਤੁਰ ਕੇ ਇੱਥੇ ਚਲਾ ਜਾਂਦਾ ਜਾਂ ਮੈਂ ਉੱਥੇ ਚਲਾ ਜਾਂਦਾ, ਕਦੀ ਮਨ 'ਚ ਨਹੀਂ ਆਉਂਦਾ ਇੱਦਾਂ?
ਜੀ ਮਨ 'ਚ ਤਾਂ ਉਹ ਗੱਲਾਂ ਆਉਂਦੀਆਂ ਜਿਹੜੀਆਂ ਆਪਾਂ ਨਹੀਂ ਪੂਰੀਆਂ ਕਰ ਸਕਦੇ। ਰੱਬ ਨੇ ਮੈਨੂੰ ਹੌਸਲਾ ਹੀ ਇੰਨਾ ਦਿੱਤਾ, ਮੈਂ ਕੁਛ ਵੀ ਕਰ ਸਕਦਾ, ਮੈਂ ਆਪਣੇ ਆਪ ਨੂੰ ਮੰਨਦਾ ਮੈਂ ਕੁਛ ਵੀ ਕਰ ਸਕਦਾ ਜੀ। ਮੈਨੂੰ ਇੰਨਾ ਹੌਸਲਾ ਹੈਗਾ ਵੀ ਮੈਂ ਕੁਛ ਵੀ ਕਰ ਸਕਦਾ ਜੇ ਮੈਂ ਸੋਚ ਲਿਆ ਨਾ। ਆਪਾਂ ਐਕਸਪੋਜ਼ ਕਰੋ ਭਾਅ ਜੀ, ਜੇ ਤੁਸੀਂ ਚਾਹੋਗੇ ਨਾ ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ। ਜੇ ਆਪਾਂ ਨਹੀਂ ਕਰਨਾ ਨਾ ਤਾਂ ਤੰਦਰੁਸਤ ਬੰਦਾ ਵੀ ਕਹੂਗਾ ਯਾਰ ਮੇਰੇ ਤੋਂ ਤਾਂ ਹੋਣਾ ਹੀ ਨਹੀਂ। ਜੇ ਆਪਾਂ ਦਿਲ 'ਚ ਧਾਰ ਲਈ ਵੀ ਆਪਾਂ ਕਰਨਾ ਤਾਂ ਆਪਾਂ ਕਰ ਲਾਂਗੇ। ਜੇ ਆਪਾਂ ਸੋਚ ਲਿਆ ਯਾਰ ਹੋਣਾ ਨਹੀਂ, ਫਿਰ ਨਹੀਂ ਹੁੰਦਾ ਭਾਅ ਜੀ, ਫਿਰ ਜਿੰਨਾ ਮਰਜ਼ੀ ਜ਼ੋਰ ਲਾ ਲਓ। ਉਹ ਸਰੀਰ 'ਤੇ ਡਿਪੈਂਡ ਨਹੀਂ ਹੁੰਦਾ, ਇਹ ਬੰਦੇ ਦੀ ਜਿਹੜੀ ਮਾਨਸਿਕ ਸ਼ਕਤੀ ਹੈ ਨਾ ਜੀ, ਸਭ ਤੋਂ ਵੱਡੀ ਚੀਜ਼ ਜਿਹੜੀ ਮਾਨਸਿਕ ਸ਼ਕਤੀ ਅਤੇ ਬੰਦੇ ਦਾ ਜਿਹੜਾ ਸੋਚਣ ਦਾ ਲਹਿਜ਼ਾ ਨਾ ਜੀ, ਉਹ ਚੀਜ਼ਾਂ ਡਿਪੈਂਡ ਕਰਦੀਆਂ ਨੇ ਵੀ ਬੰਦੇ ਨੇ ਅੱਗੇ ਜਾ ਕੇ ਕੀ ਕਰਨਾ ਜਾਂ ਬੰਦੇ ਦੀ ਜ਼ਿੰਦਗੀ ਕਿੱਦਾਂ ਸੈੱਟ ਹੋਊਗੀ।
ਕਿੰਨੇ ਕਿੰਨੇ ਚੱਕਰ ਲਾਉਂਦੇ ਹੁੰਦੇ ਫਿਰ ਗਰਾਊਂਡ ਦੇ ਸਵੇਰੇ?
ਗਰਾਊਂਡ 'ਚ ਮੈਂ ਚਾਰ ਚੱਕਰ ਲਾਣੇ ਨੇ ਸਵੇਰੇ। ਪਹਿਲਾਂ ਆਉਂਦੇ ਸੀਗੇ ਸਵੇਰੇ ਸਵੇਰੇ, ਹੁਣ ਆਹ ਧੁੰਦਾਂ ਕਰਕੇ ਆਈਦਾ ਸ਼ਾਮ ਨੂੰ ਜੀ, ਪੰਜ ਵਜੇ ਆ ਜਾਈਦਾ, ਸੱਤ ਸਾਢੇ ਸੱਤ ਵਜੇ ਜਾਈਦਾ। ਚਾਰ ਰਾਊਂਡ ਲਾਉਣੇ ਨੇ, ਫਿਰ ਐਕਸਰਸਾਈਜ਼ ਲਾਉਣੀਆਂ ਨੇ, ਡੰਡ ਲਾਉਣੇ ਨੇ ਦੋ ਸੌ, ਫਿਰ ਉੱਥੇ ਪੁਸ਼ਅਪਸ ਲਾਉਣੀਆਂ ਨੇ, ਵੱਖਰੀ ਵੱਖਰੀ ਐਕਸਰਸਾਈਜ਼ ਕਰੀਦੀਆਂ ਜੀ।
ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ। ਸੋ ਇਹ ਸਨ ਨੌਜਵਾਨ ਸਤਨਾਮ ਸਿੰਘ ਤੇ ਰਵਿੰਦਰ ਸਿੰਘ ਦੀ ਕਹਾਣੀ, ਜੋ ਦੋਸਤੀ ਦੇ ਨਾਤੇ, ਚਾਹੇ ਵੀਰ ਨੇ ਕਿਹਾ ਕਿ ਅਪਾਹਜ ਸੋਚ ਹੁੰਦੀ ਹੈ, ਅਪਾਹਜ ਮੇਰਾ ਸਰੀਰ ਨਹੀਂ ਹੈ। ਕੈਮਰਾਮੈਨ ਅਮਿਤ ਦੇ ਨਾਲ ਜਗਰੂਪ ਸਿੰਘ, my Punjabi TV, Machhiwara Sahib.